ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ। ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਚੁੱਕਿਆ ਹੋਣਾ ਕਿ ਆਪਾਂ ਅੱਜ ਗੱਲ ਕਰਨ ਬਾਰੇ ਆ। ਮੈਂ ਤੁਹਾਨੂੰ ਦੱਸੂੰਗੀ ਕਿ ਆਪਣੇ ਜਿਹੜੇ ਫਰਨੀਚਰਾਂ ਵਗੈਰਾ ਨੂੰ ਆਪਣੇ ਸਿਉਂਕ ਲੱਗ ਜਾਂਦੀ ਆ, ਜਾਂ ਕਹਿ ਸਕਦੇ ਹੋ ਕਿ ਆਪਣੇ ਜਿਹੜੇ ਪੇੜ ਪੌਦਿਆਂ ਨੂੰ ਸਿਉਂਕ ਕਹਿ ਦਿੰਦੇ ਹਾਂ ਜਾਂ ਘੁਣਾ ਕਹਿ ਦਿੰਦੇ ਹਾਂ ਜੀ, ਲੱਗ ਜਾਂਦਾ। ਅਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਸਿਉਂਕ ਅਤੇ ਘੁਣਾ ਹੁੰਦਾ ਹੈ ਜੀ, ਉਹ ਦੋਨੋਂ ਅਲੱਗ-ਅਲੱਗ ਹੁੰਦੇ ਆ, ਇੱਕੋ ਚੀਜ਼ ਨਹੀਂ ਹੁੰਦੀ ਹੈਗੀ। ਤੁਸੀਂ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਆ ਕਿ ਸਿਉਂਕ ਅਤੇ ਹਮੇ ਅਤੇ ਸਿਉਂਕ ਅਤੇ ਘੁਣਾ ਹਮੇਸ਼ਾ ਅਲੱਗ-ਅਲੱਗ ਹੀ ਹੁੰਦੇ ਆ। ਅਤੇ ਕਈ ਆਪਣੇ ਵੀਰ ਭੈਣ ਸੋਚਦੇ ਆ ਕਿ ਜਿਨ੍ਹਾਂ ਨੂੰ ਨਹੀਂ ਵੀ ਪਤਾ, ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਜਿਨ੍ਹਾਂ ਨੂੰ ਨਹੀਂ ਵੀ ਪਤਾ ਹੈਗਾ ਉਹ ਇਹ ਸੋਚਦੇ ਆ ਕਿ ਸਿਉਂਕ ਅਤੇ ਘੁਣਾ ਜਿਹੜਾ ਹੁੰਦਾ ਆ ਉਹ ਇੱਕੋ ਹੀ ਹੁੰਦਾ। ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ ਕਿ ਸਿਉਂਕ ਅਤੇ ਘੁਣਾ ਜਿਹੜਾ ਹੁੰਦਾ ਆ ਉਹ ਇੱਕੋ ਨਹੀਂ ਹੁੰਦਾ ਹੈਗਾ, ਦੋਨੋਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ। ਅਤੇ ਆਪਾਂ ਹੈ ਨਾ ਆਪਣੇ ਘਰ ਦੇ ਵਿੱਚ ਹੈ ਨਾ ਸਿਉਂਕ ਅਤੇ ਘੁਣੇ ਤੋਂ ਜਿਹੜਾ ਕਹਿ ਸਕਦੇ ਹਾਂ ਕਿ ਆਪਾਂ ਫਰਨੀਚਰਾਂ ਨੂੰ ਕਿਵੇਂ ਬਚਾ ਬਚਾ ਸਕਦੇ ਹਾਂ ਜਾਂ ਆਪਣੇ ਪੇੜ ਪੌਦਿਆਂ ਨੂੰ ਜਿਹੜਾ ਕਿਵੇਂ ਬਚਾ ਸਕਦੇ ਹਾਂ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਬਹੁਤ ਹੀ ਆਸਾਨ ਜਿਹਾ ਤਰੀਕਾ ਆ ਅਤੇ ਆਪਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਆ ਜਿਹੜਾ ਇਸ ਚੀਜ਼ ਤੋਂ ਬਚ ਸਕਦੇ ਹਾਂ, ਕਿਉਂਕਿ ਜੀ ਤੁਹਾਨੂੰ ਵੀ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਵਾ ਅਤੇ ਸਾਉਣ ਦੇ ਮਹੀਨੇ ਦੇ ਵਿੱਚ ਇਹ ਸਿਉਂਕ ਵਗੈਰਾ ਹੈ ਨਾ ਮਾਮੂਲੀ ਜਿਹੀ ਗੱਲ ਹੁੰਦੀ ਆ। ਅਤੇ ਆਪਣੇ ਜਿਹੜਾ ਕਹਿ ਸਕਦੇ ਹਾਂ ਕਿ ਪੁਰਾਣਾ ਫਰਨੀਚਰ ਆ ਜਾਂ ਫਿਰ ਹੈ ਨਾ ਕਈ ਵਾਰੀ, ਵੈਸੇ ਤਾਂ ਹੁਣ ਜਿਹੜੇ ਅੱਜ ਕੱਲ੍ਹ ਨਵੇਂ ਚੱਲ ਰਹੇ ਆ ਫਰਨੀਚਰ ਹੈ ਨਾ, ਉਹਨਾਂ ਦੇ ਉੱਤੇ ਕੈਮੀਕਲ ਵਗੈਰਾ ਉੱਦਾਂ ਦਾ ਹੀ ਲਾ ਦਿੰਦੇ ਆ, ਪਰ ਲੇਕਿਨ ਜਿਹੜੇ ਪੁਰਾਣੇ ਆ ਹੈ ਨਾ ਫਰਨੀਚਰ ਵਗੈਰਾ ਆ ਆਪਣੇ, ਅਤੇ ਉਹਨਾਂ ਨੂੰ ਘੁਣਾ ਜਿਹੜਾ ਬਹੁਤ ਛੇਤੀ ਲੱਗ ਜਾਂਦਾ ਵਾ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਣੇ ਫਰਨੀ ਘੁਣੇ ਤੋਂ ਜਿਹੜਾ ਇਹ ਆਪਣਾ ਕਿਵੇਂ ਬਚਿਆ ਸਕ ਜਾ ਸਕਦਾ ਜਾਂ ਆਪਣੇ ਸਿਉਂਕ ਤੋਂ ਕਿਵੇਂ ਬਚਿਆ ਜਾ ਸਕਦਾ। ਤੁਸੀਂ ਇੱਥੇ ਸਭ ਤੋਂ ਪਹਿਲਾਂ ਤਾਂ ਜੀ ਕੀ ਕਰਨਾ ਆ, ਤੁਸੀਂ ਇੱਕ ਲੈ ਲੈਣਾ ਜੀ ਤਾਰਪੀਨ ਦਾ ਤੇਲ ਅਤੇ ਇੱਕ ਲੈ ਲੈਣਾ ਹੈ ਜੀ ਤੁਸੀਂ ਡੀਜ਼ਲ। ਹਾਂਜੀ, ਦੋਨੋਂ ਚੀਜ਼ਾਂ ਤੁਸੀਂ ਇਹ ਲੈ ਲੈਣੀਆਂ ਨੇ, ਤਾਰਪੀਨ ਦਾ ਤੇਲ ਅਤੇ ਡੀਜ਼ਲ। ਤੁਸੀਂ ਇਹਨਾਂ ਦੋਨਾਂ ਨੂੰ ਮਿਕਸ ਕਰ ਲੈਣਾ ਵਾ। ਮਿਕਸ ਕਰਨ ਤੋਂ ਬਾਅਦ 'ਚ ਅਤੇ ਤੁਸੀਂ ਇੱਥੇ ਕੀ ਕਰਨਾ ਹੈ ਕਿ ਕੋਈ ਵੀ ਸਪਰੇਅ ਵਾਲੀ ਬੋਟਲ ਲੈ ਲੈਣੀ ਆ।
ਅਤੇ ਤੁਸੀਂ ਉਹ ਸਰਿੰਜ ਭਰ ਕੇ ਤੁਸੀਂ ਫਿਰ ਉਹਦੇ ਵਿੱਚ ਪਾ ਸਕਦੇ ਹੋ।
ਤੁਸੀਂ ਉਹਦੇ ਨਾਲ ਜਿੱਥੇ ਜਿੱਥੇ ਤੁਹਾਡੇ ਘੁਣਾ ਲੱਗਿਆ ਹੋਇਆ, ਤੁਸੀਂ ਉੱਥੇ ਉੱਥੇ ਇਹ ਛਿੜਕ ਦੇਣਾ ਵਾ।
ਅਤੇ ਇਸ ਚੀਜ਼ ਤੋਂ ਬਚਿਆ ਜਾ ਸਕਦਾ ਆ ਅਤੇ ਹੈ ਨਾ ਇੱਦਾਂ ਆਹ ਤਰੀਕਾ ਤੁਸੀਂ ਵਰਤ ਸਕਦੇ ਹੋ ਘਰ ਦੇ ਵਿੱਚ, ਬਹੁਤ ਹੀ ਆਸਾਨ ਜਿਹਾ ਤਰੀਕਾ ਵਾ।
ਅਤੇ ਜਿੱਥੇ ਜਿੱਥੇ ਤੁਹਾਡੇ ਮਤਲਬ ਕਿ ਕਈ ਵਾਰੀ ਆਪਾਂ ਕਹਿੰਦੇ ਵੀ ਖੱਡਾਂ ਜਿਹੀਆਂ ਕੀਤੀਆਂ ਹੋਈਆਂ ਹੁੰਦੀਆਂ ਨੇ, ਤਾਂ ਤੁਸੀਂ ਉੱਥੇ ਕੀ ਕਰਨਾ ਆ, ਕੋਈ
ਆਪਾਂ ਨੂੰ ਕੋਈ ਵੀ ਇਹ ਚੀਜ਼ਾਂ ਕਿਤੋਂ ਬਾਹਰੋਂ ਨਹੀਂ ਲੈ ਕੇ ਆਉਣੀਆਂ ਪੈਂਦੀਆਂ ਹੈਗੀਆਂ, ਸਾਰੀਆਂ ਚੀਜ਼ਾਂ ਇਹ ਆਪਾਂ ਨੂੰ ਆਪਣੇ
ਉਹ ਤੁਸੀਂ
ਵੀ ਸਰਿੰਜ ਲੈ ਲੈਣੀ
ਘਰ ਦੇ ਵਿੱਚ ਹੀ
ਕੀ ਕਰਨਾ ਆ
ਆ ਖਾਲੀ।
ਜਿਹੜੀਆਂ ਅਵੇਲੇਬਲ ਮਿਲ ਜਾਂਦੀਆਂ ਨੇ ਦੋਨੋਂ ਚੀਜ਼ਾਂ।
ਅਤੇ ਆਪਣੇ ਘਰ ਦੇ ਵਿੱਚ ਜਿਵੇਂ ਕਿ ਲਸਣ ਹੁੰਦਾ ਆ, ਤੁਸੀਂ ਇੱਕ ਲਸਣ ਲੈ ਲੈਣਾ ਵਾ ਅਤੇ ਇੱਕ ਲੈ ਲੈਣਾ ਪਿਆਜ਼।
ਅਤੇ ਇੱਕ ਤਰੀਕਾ ਹੋਰ ਆ।
ਦੋਨੋਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਕੁੱਟ ਲੈਣਾ ਅਤੇ ਕੁੱਟ ਕੇ ਜਿਹੜਾ ਇਹਦੇ ਵਿੱਚ ਪਾਣੀ ਵਗੈਰਾ ਹੁੰਦਾ ਆ ਤੁਸੀਂ ਉਹ ਕੱਢ ਲੈਣਾ। ਉਹ ਕੱਢ ਕੇ ਉਸ ਤੋਂ ਬਾਅਦ ਵਿੱਚ ਤੁਸੀਂ ਉਹਨੂੰ ਕੀ ਕਰ ਸਕਦੇ ਕਿ ਮਿੱਟੀ ਦਾ ਤੇਲ ਹੁੰਦਾ ਜਿਹੜਾ ਆਪਣੇ ਮਿੱਟੀ ਦੇ ਤੇਲ ਦੇ ਵਿੱਚ ਮਿਕਸ ਕਰ ਸਕਦੇ ਹੋ। ਅਤੇ ਇਹ ਇਹ ਚੀਜ਼ਾਂ ਦੇ ਨਾਲ ਵੀ ਆਪਣੇ ਜਿਹੜਾ ਹੈ ਨਾ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਛੇਤੀ ਫਰਕ ਪੈਂਦਾ ਆ। ਇਹ ਤੁਸੀਂ ਇਹ ਤਰੀਕਾ ਵੀ ਵਰਤ ਸਕਦੇ ਹੋ ਅਤੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਵਾ ਅਤੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਇਹ ਦੋਨੇ ਚੀਜ਼ਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਆਪਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਅਤੇ ਵੈਸੇ ਤਾਂ ਹਾਂ, ਹੁਣ ਅੱਜ ਕੱਲ੍ਹ ਮਿੱਟੀ ਦਾ ਤੇਲ ਆ ਜਿਹੜਾ ਉਹ ਨਹੀਂ ਮਿਲਦਾ ਹੈਗਾ, ਬਹੁਤ ਘੱਟ ਜ਼ਿਆਦਾ ਮਿਲਦਾ ਵਾ। ਅਤੇ ਲੇਕਿਨ ਤਾਰਪੀਨ ਦਾ ਤੇਲ ਅਤੇ ਡੀਜ਼ਲ ਇਹ ਆਪਾਂ ਨੂੰ ਅਵੇਲੇਬਲ ਮਿਲ ਜਾਂਦਾ ਵਾ, ਹਰ ਤੁਸੀਂ ਕਿਤੋਂ ਵੀ ਲੈ ਸਕਦੇ ਹੋ। ਅਤੇ ਤੁਸੀਂ ਇਹ ਲੈ ਕੇ ਅਤੇ ਆਪਣੇ ਘਰ ਘਰ ਨੂੰ ਜਿਹੜਾ ਵਧੀਆ ਰੱਖ ਸਕਦੇ ਹੋ ਅਤੇ ਹੈ ਨਾ ਘੁਣੇ ਤੋਂ ਕਹਿ ਸਕਦੇ ਆ ਜਾਂ ਸਿਉਂਕ ਤੋਂ ਕਹਿ ਸਕਦੇ, ਤੁਸੀਂ ਆਪਦੇ ਘਰ ਨੂੰ, ਆਪਦੇ ਫਰਨੀਚਰ ਨੂੰ ਤੁਸੀਂ ਬਚਾ ਸਕਦੇ ਹੋ। ਅਤੇ ਇਹੀ ਚੀਜ਼ਾਂ ਆਪਾਂ ਜਿਹੜੇ ਆਪਣੇ ਪੇੜ ਪੌਦਿਆਂ ਦੇ ਵਿੱਚ ਸਿਉਂਕ ਲੱਗ ਜਾਂਦੀ ਆ, ਤੁਸੀਂ ਉੱਥੇ ਵੀ ਵਰਤ ਸਕਦੇ ਹੋ। ਅਤੇ ਜੇਕਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀ ਆਪਣੀ ਵੀਡੀਓ ਦੇ ਉੱਤੇ ਆਉਂਦੇ ਆ, ਕਮੈਂਟ ਕਰਦੇ ਆ ਅਤੇ ਆਪਾਂ ਨੂੰ ਲਾਈਕ ਸ਼ੇਅਰ ਕਰਦੇ ਆ। ਅਤੇ ਇਹ ਜਾਂਦੀ ਤੁਹਾਡਾ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ। ਅਤੇ ਬਾਕੀ ਮਿਲਦੇ ਹਾਂ ਜੀ ਕਿਸੇ ਆਪਾਂ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।